ਅੱਜ ਦੇ ਇਸ ਲਾਈਵ ਟੈਲੀਕਾਸਟ ਦੇ ਵਿੱਚ ਸੱਤ ਵੱਡੀਆਂ ਖਬਰਾਂ ਤੇ ਗੱਲ ਕਰਾਂਗੇ ਤੇ ਪਹਿਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਕਦੋਂ ਤੱਕ ਵਾਧਾ ਕੀਤਾ ਗਿਆ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਦੂਜੀ ਵੱਡੀ ਖਬਰ ਹੈ, ਮੁੱਖ ਮੰਤਰੀ Bhangwant Mann ਦੀ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਕੀਤਾ ਹੈ, ਕਾਰਵਾਈ ਕੀਤੀ ਹੈ ਔਰ ਸੱਤ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ, ਤੁਸੀਂ ਵੀ ਆਪਣਾ ਕਮੈਂਟ ਲਿਖਿਓ। ਅਗਲੀ ਵੱਡੀ ਖਬਰ ਹੈ, ਹਾਈ ਕੋਰਟ ਪਹੁੰਚ ਗਿਆ ਤਿੰਨ ਸੌ ਅਠਾਈ ਸਰੂਪਾਂ ਦੇ ਗਾਇਬ ਹੋਣ ਦਾ ਮਾਮਲਾ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਸਟੇਟਸ ਰਿਪੋਰਟ ਮੰਗੀ ਹੈ। ਪੂਰੀ ਜਾਣਕਾਰੀ ਅੱਗੇ ਤੁਹਾਨੂੰ ਇਸ ਖਬਰ ਦੀ ਵੀ ਦਿੰਨੇ ਆ। ਇੱਕ ਬੜੀ ਉਹ ਦਵਾਈ ਜਿਹੜੀ ਹਰ ਘਰ ਦੇ ਵਿੱਚ ਆਮ ਹੀ ਲੋਕ ਲਿਆਉਂਦੇ ਨੇ ਤੇ ਖਾਂਦੇ ਨੇ, ਆਮ ਹੀ ਉਹ ਪੱਤਾ ਪਿਆ ਹੁੰਦਾ, ਉਹਦੇ ਤੇ ਪਾਬੰਦੀ ਲੱਗੀ ਹੈ। ਤੁਹਾਡੇ ਸਾਡੇ ਘਰਾਂ ਦੇ ਵਿੱਚ ਉਹ ਗੋਲੀਆਂ ਅਸੀਂ ਆਮ ਹੀ ਰੱਖੀਆਂ ਹੁੰਦੀਆਂ ਨੇ, ਪਾਬੰਦੀ ਲੱਗੀ ਹੈ ਕਿਉਂਕਿ ਸਿਹਤ ਲਈ ਹਾਨੀਕਾਰਕ ਉਹਨੂੰ ਦੱਸਿਆ ਗਿਆ। ਅੱਗੇ ਤੁਹਾਨੂੰ ਪੂਰੀ ਜਾਣਕਾਰੀ ਇਹਦੀ ਵੀ ਆਪਾਂ ਦਿੰਨੇ ਆ। ਔਰ ਅਗਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ ਅੱਜ ਫੇਰ ਇੱਕ ਇਨਕਾਊਂਟਰ ਕੀਤਾ ਹੈ। ਵੱਡੇ ਮਾਮਲੇ 'ਚ ਵੱਡਾ ਇਨਕਾਊਂਟਰ ਹੈ, ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਮੁਖੀ ਡੀਆਈਜੀ ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ। ਕੀ ਗੱਲਾਂ ਕਹੀਆਂ ਨੇ, ਉਹ ਵੀ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਤੇ ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਪੰਜਾਬ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਛੁੱਟੀਆਂ ਕਦੋਂ ਤੋਂ ਕਦੋਂ ਤੱਕ ਕੀਤੀਆਂ ਗਈਆਂ? ਛੁੱਟੀਆਂ ਇੱਕ ਵਾਰ ਅੱਠ ਜਨਵਰੀ ਤੱਕ ਕੀਤੀਆਂ ਗਈਆਂ ਨੇ। ਅੱਠ ਜਨਵਰੀ ਨੂੰ ਦੁਬਾਰਾ ਸਕੂਲ ਲੱਗਣਗੇ, ਉਦੋਂ ਤੱਕ ਸਕੂਲਾਂ ਦੇ ਵਿੱਚ ਛੁੱਟੀਆਂ ਰਹਿਣਗੀਆਂ। ਇਹ ਇਸ ਕਰਕੇ ਕੀਤਾ ਗਿਆ ਕਿਉਂਕਿ ਮੌਸਮ ਵਿਭਾਗ ਨੇ ਧੁੰਦ ਤੇ ਸਰਦੀ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਹੋਇਆ ਤੇ ਇਸ ਕਰਕੇ ਛੁੱਟੀਆਂ ਦੇ ਵਿੱਚ ਇੱਕ ਵਾਰ ਇੰਨਾ ਵਾਧਾ ਕੀਤਾ ਗਿਆ। ਪਰ ਸੰਭਾਵਨਾ ਇਹ ਵੀ ਹੋ ਸਕਦੀ ਹੈ, ਜਿਸ ਤਰ੍ਹਾਂ ਮੌਸਮ ਵਿਭਾਗ ਹੋਰ ਜਾਣਕਾਰੀਆਂ ਦੇ ਰਿਹਾ ਤਾਂ ਹੋਰ ਛੁੱਟੀਆਂ ਵੀ ਕੀਤੀਆਂ ਜਾ ਸਕਦੀਆਂ ਨੇ। ਇਹ ਵੀ ਸੰਭਵ ਆਉਣ ਵਾਲੇ ਟਾਈਮ 'ਚ ਹੋ ਸਕਦਾ ਹੈ। ਅਗਲੀ ਵੱਡੀ ਖਬਰ, ਮੁੱਖ ਮੰਤਰੀ Bhangwant Mann ਦੀ ਸਰਕਾਰ ਨੇ ਬਹੁਤ ਵੱਡੀ ਕਾਰਵਾਈ ਕੀਤੀ ਹੈ। ਤੁਸੀਂ ਦੱਸਿਓ ਕਮੈਂਟ ਲਿਖ ਕੇ, ਸਹੀ ਕੀਤਾ ਹੈ ਕਿ ਗਲਤ ਕੀਤਾ ਹੈ। ਲਾਈਵ ਟੈਲੀਕਾਸਟ ਦੇ ਵਿੱਚ ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ। ਮੁੱਖ ਮੰਤਰੀ Bhangwant Mann ਦੀ ਸਰਕਾਰ ਨੇ ਅੱਜ ਤੋਂ ਪੰਜ ਦਿਨ ਪਹਿਲਾਂ ਜਿਹੜੇ ਅੰਮ੍ਰਿਤਸਰ ਦੇ ਵਿਜੀਲੈਂਸ ਐਸਐਸਪੀ ਐਸਐਸਪੀ ਲਖਵੀਰ ਸਿੰਘ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਸੀ ਔਰ ਅੱਜ ਸੱਤ ਹੋਰ ਵੱਡੇ ਅਧਿਕਾਰੀਆਂ ਤੇ ਗਾਜ਼ ਗਿਰੀ ਹੈ ਔਰ ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਮਾਮਲਾ ਅੰਮ੍ਰਿਤਸਰ ਦੇ ਵਿੱਚ ਇੱਕ ਪੰਜਾਹ ਕਰੋੜ ਤੋਂ ਵੱਧ ਦੇ ਗੜਬੜੀ ਤੇ ਘਪਲੇ ਦੇ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ। ਦੋਸ਼ ਲੱਗ ਰਹੇ ਨੇ ਕਿ ਉਹ ਗੜਬੜੀ ਕੀਤੀ ਗਈ ਹੈ ਔਰ ਉਹਦੇ ਵਿੱਚ ਮੁੱਢਲੀ ਜਾਂਚ ਦੇ ਵਿੱਚ ਜਿਨ੍ਹਾਂ ਦੇ ਉੱਪਰ ਸੂਈ ਆ ਰਹੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ। ਪਹਿਲਾਂ ਵਿਜੀਲੈਂਸ ਦੇ ਐਸਐਸਪੀ ਲਖਵੀਰ ਸਿੰਘ ਨੂੰ ਸਸਪੈਂਡ ਕੀਤਾ ਤੇ ਹੁਣ ਸੱਤ ਹੋਰ ਅਧਿਕਾਰੀ, ਜਿਨ੍ਹਾਂ ਦੇ ਵਿੱਚ ਤਿੰਨ ਜਿਹੜੇ ਐਕਸੀਅਨ ਲੈਵਲ ਦੇ ਅਧਿਕਾਰੀ, ਇੱਕ ਐਸਡੀਓ ਲੈਵਲ ਦਾ ਤੇ ਬਾਕੀ ਸਹਾਇਕ ਇੰਜੀਨੀਅਰ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਤੁਸੀਂ ਹੁਣ ਇਹਦੇ ਬਾਰੇ ਵੀ ਆਪਣਾ ਵਿਚਾਰ ਲਿਖਿਓ, ਕੀ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਹੋ ਰਿਹਾ ਕਿ ਵੱਧ ਰਿਹਾ? ਰੋਜ਼ ਹੀ ਭ੍ਰਿਸ਼ਟਾਚਾਰ ਦੀਆਂ ਖਬਰਾਂ, ਰੋਜ਼ ਹੀ ਗੜਬੜੀ ਦੀਆਂ ਖਬਰਾਂ ਆਉਂਦੀਆਂ ਨੇ। ਪੰਜਾਬ ਸਰਕਾਰ ਕਹਿੰਦੀ ਹੈ ਵੀ ਭ੍ਰਿਸ਼ਟਾਚਾਰ ਅਸੀਂ ਖਤਮ ਕਰ ਰਹੇ ਹਾਂ, ਘਟ ਗਿਆ। ਤੁਹਾਨੂੰ ਕੀ ਲੱਗਦਾ ਹੈ, ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰ ਵਧਿਆ ਕਿ ਘਟਿਆ? ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਅੱਜ ਫਿਰ ਇੱਕ ਪੁਲਿਸ ਐਨਕਾਊਂਟਰ ਕੀਤੇ ਜਾਣ ਦੀ ਖਬਰ ਆ ਰਹੀ ਹੈ। ਮਾਮਲਾ ਅਮ ਤਰਨਤਾਰਨ ਸਾਹਿਬ ਦੇ ਪੱਟੀ ਤੋਂ ਹੈ ਔਰ ਪੱਟੀ ਦੇ ਪਿੰਡ ਸਭਰਾ ਦਾ ਮਾਮਲਾ ਦੱਸਿਆ ਜਾ ਰਿਹਾ। ਉੱਥੇ ਇੱਕ ਨੌਜਵਾਨ ਜਿਹੜਾ ਕਿ ਆਪਣੇ ਖੇਤ ਦੇ ਵਿੱਚ ਦੱਸਿਆ ਜਾ ਰਿਹਾ ਸੀ, ਉਹਨੂੰ ਤਿੰਨ ਵਿਅਕਤੀਆਂ ਨੇ ਜਾ ਕੇ ਗੋਲੀ ਮਾਰੀ ਤੇ ਮਾਰ ਦਿੱਤਾ। ਉਸ ਤੋਂ ਬਾਅਦ ਪੁਲਿਸ ਨੇ ਦਾਅਵਾ ਕੀਤਾ ਕਿ ਉਹ ਜਿਹੜੇ ਜ਼ਿੰਮੇਵਾਰ ਤਿੰਨੋਂ ਵਿਅਕਤੀ ਸੀ, ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ, ਦੋ ਫਰਾਰ ਹੋ ਗਏ, ਇੱਕ ਨੂੰ ਪੁਲਿਸ ਨੇ ਦਾਅਵਾ ਕੀਤਾ ਕਿ ਮੁਕਾਬਲਾ ਕਰਕੇ, ਐਨਕਾਊਂਟਰ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਕਾਮਯਾਬ ਹੋ ਗਈ ਹੈ। ਹੁਣ ਇਹ ਪੁਲਿਸ ਮੁਕਾਬਲਾ ਐਨਕਾਊਂਟਰ ਸੱਚਾ ਕਿ ਝੂਠਾ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਮਾਮਲੇ ਵੀ ਆਏ ਜਿੱਥੇ ਪੁਲਿਸ ਨੇ ਝੂਠੇ ਐਨਕਾਊਂਟਰ ਕੀਤੇ ਸੀ। ਅਦਾਲਤਾਂ ਨੇ ਝੂਠੇ ਪੁਲਿਸ ਐਨਕਾਊਂਟਰਾਂ ਦੇ ਵਿੱਚ ਸਜ਼ਾਵਾਂ ਵੀ ਕੀਤੀਆਂ ਹੋਈਆਂ ਨੇ। ਪਰ ਅੱਜ ਜਿਹੜਾ ਇਹ ਐਨਕਾਊਂਟਰ ਕੀਤਾ, ਉਹਦੇ ਬਾਰੇ ਆਪਾਂ ਕੋਈ ਟਿੱਪਣੀ ਫਿਲਹਾਲ ਨਹੀਂ ਕਰ ਸਕਦੇ। ਪਰ ਐਨਕਾਊਂਟਰ ਕਰਕੇ ਪੁਲਿਸ ਨੇ ਕਿਹਾ ਕਿ ਇੱਕ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਵਿਅਕਤੀ ਨੂੰ, ਤੇ ਦੋ ਜਿਹੜੇ ਨੇ ਉਹ ਫਰਾਰ ਹੋ ਗਏ ਨੇ। ਪੰਜਾਬ ਦੀ ਕਾਨੂੰਨ ਵਿਵਸਥਾ ਕਿੱਧਰ ਨੂੰ ਜਾ ਰਹੀ ਹੈ? ਰੋਜ਼ਾਨਾ ਹੀ ਕਿਤੇ ਨਾ ਕਿਤੇ ਕਤਲੋ ਗਾਰਤ, ਗੋਲੀਆਂ, ਲੁੱਟ ਖੋਹ ਚੱਲੀ ਜਾਂਦਾ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਤਾਂ ਬਹੁਤ ਵਧੀਆ ਸ਼ਾਂਤੀ ਬਣਾ ਕੇ ਰੱਖ ਰਹੇ ਹਾਂ, ਪਰ ਲੋਕ ਕਹਿੰਦੇ ਨੇ ਕਿ ਆਹ ਤਾਂ ਬਹੁਤ ਗਲਤ ਹੋ ਰਿਹਾ। ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਤਜਰਬਾ? ਤੁਸੀਂ ਆਪਣਾ ਕਮੈਂਟ ਜਿਹੜਾ ਉਹ ਇਸ ਮਾਮਲੇ ਤੇ ਲਿਖ ਸਕਦੇ ਹੋ। ਅਗਲੀ ਵੱਡੀ ਖਬਰ ਹੈ, ਜਿਹੜੇ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਾਇਬ ਹੋਏ, ਰੌਲਾ ਵੱਡਾ ਪਿਆ। ਉਸ ਤੋਂ ਬਾਅਦ ਹੁਣ Bhangwant Mann ਦੀ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਤੇ ਰੌਲਾ ਪੈ ਗਿਆ। ਜਾਂਚ ਟੀਮ ਸਿੱਟ ਗਠਿਤ ਕੀਤੀ ਹੈ, ਉਹਦੇ ਤੇ ਰੌਲਾ ਪੈ ਗਿਆ। ਅਕਾਲ ਤਖਤ ਦੇ ਜਥੇਦਾਰ ਤੱਕ ਨੇ ਕਿਹਾ ਵੀ ਇਹ ਸਿੱਟ ਤੋਂ ਜਾਂਚ ਕਰਾਉਣੀ ਗਲਤ ਹੈ। ਐਸਜੀਪੀਸੀ ਕਹਿ ਰਹੀ ਆ ਕਿ ਅਸੀਂ ਆਪਣੇ ਪੱਧਰ ਤੇ ਜਾਂਚ ਕਰਾਈ ਹੈ, ਅਸੀਂ ਆਪਣੇ ਪੱਧਰ ਤੇ ਉਹ ਸਾਰਾ ਪਤਾ ਲਾ ਲਿਆ ਤੇ ਫਿਰ ਪੁਲਿਸ ਕੋਲ ਲਿਜਾਣ ਦੀ ਕੀ ਲੋੜ ਆ? ਪਰ ਮੁੱਖ ਮੰਤਰੀ Bhangwant Mann ਕਹਿੰਦੇ ਆ ਕਿ ਦੇਖੋ ਮਾਮਲਾ ਬਹੁਤ ਵੱਡਾ ਹੈ, ਗੁਰੂ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਣੇ, ਮੁੱਖ ਮੰਤਰੀ ਕਹਿੰਦੇ ਕੋਈ ਛੋਟਾ ਮਾਮਲਾ ਨਹੀਂ ਹੈ। ਮੁੱਖ ਮੰਤਰੀ ਕਹਿੰਦੇ ਜੇ ਸਰਕਾਰ ਵੀ ਪਤਾ ਲਾਉਣਾ ਚਾਹੁੰਦੀ ਹੈ ਤਾਂ ਐਸਜੀਪੀਸੀ ਨੂੰ ਇਹ ਤੇ ਤਕਲੀਫ ਕਿਉਂ ਹੈ?
ਤੁਸੀਂ ਦੱਸ ਦਿਓ ਕੌਣ ਸਹੀ ਕਹਿ ਰਿਹਾ? ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਣ ਦਾ ਮਾਮਲਾ ਉੱਠਿਆ ਹੋਇਆ ਇੰਨੇ ਟਾਈਮ ਦਾ, ਕੀ ਉਹਨਾਂ ਤੇ ਜਾਂਚ ਹੋਣੀ ਚਾਹੀਦੀ ਹੈ ਕਿ ਜਾਂ ਜਿਵੇਂ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਉਸ ਤਰ੍ਹਾਂ ਹੀ ਹੋਣਾ ਚਾਹੀਦਾ? ਹਰਜਿੰਦਰ ਸਿੰਘ ਧਾਮੀ ਨੇ ਕੱਲ੍ਹ ਕਿਹਾ, ਮੁੱਖ ਮੰਤਰੀ Bhangwant Mann ਨੂੰ ਆਪਣੀਆਂ ਹੱਦਾਂ 'ਚ ਰਹਿਣਾ ਚਾਹੀਦਾ ਹੈ। ਮੁੱਖ ਮੰਤਰੀ ਧਰਮ 'ਚ ਦਖਲ ਕਿਉਂ ਦੇ ਰਿਹਾ ਹੈ? ਪਰ ਮੁੱਖ ਮੰਤਰੀ ਕਹਿੰਦੇ ਮੈਂ ਧਰਮ 'ਚ ਦਖਲ ਨਹੀਂ ਦੇ ਰਿਹਾ, ਅਕਾਲ ਤਖਤ ਸਾਹਿਬ ਦਾ ਅਸੀਂ ਸਨਮਾਨ ਕਰਦੇ ਹਾਂ। Bhangwant Mann ਨੇ ਕਿਹਾ ਕਿ ਮਾਮਲਾ ਬਹੁਤ ਵੱਡਾ ਹੈ, ਸਾਡੇ ਕੋਲ ਬਹੁਤ ਸਾਰੇ ਲੋਕਾਂ ਨੇ ਜਾਂਚ ਦੇ ਲਈ ਮੰਗ ਕੀਤੀ ਹੈ, ਇਸ ਕਰਕੇ ਅਸੀਂ ਇਹਦੇ ਉੱਪਰ ਕੰਮ ਕਰ ਰਹੇ ਹਾਂ। ਅਗਲੀ ਵੱਡੀ ਖਬਰ ਹੈ, ਭਾਰਤ ਦੇ ਵਿੱਚ ਇੱਕ ਦਵਾਈ ਤੇ ਪਾਬੰਦੀ ਲਾਈ ਗਈ ਹੈ। ਉਹ ਜਿਹੜੀ ਆਮ ਹੀ ਉਹ ਮੈਡੀਸਨ ਜਿਹੜੀ ਆ, ਉਹ ਗੋਲੀਆਂ ਦੇ ਪੱਤੇ ਆਪਾਂ ਘਰਾਂ 'ਚ ਰੱਖਦੇ ਹਾਂ, ਸਿਰ ਪੀੜ ਹੋਇਆ, ਢਿੱਡ ਪੀੜ ਹੋਇਆ, ਬੁਖਾਰ ਹੋਇਆ, ਉਹ ਚੱਕ ਕੇ ਆਪਾਂ ਫੜਾ ਦਿੰਨੇ ਆ। ਉਹ ਗੋਲੀ ਜਿਹਦੇ ਵਿੱਚ ਸਾਲਟ ਹੁੰਦਾ ਨੀਮੋਸਲਾਈਡ, ਨੀਮੋਸਲਾਈਡ ਤੇ ਪਾਬੰਦੀ ਲਾਉਣ ਦੀ ਖਬਰ ਆ ਰਹੀ ਹੈ। ਬਹੁਤ ਵੱਡੀ ਖਬਰ ਹੈ ਔਰ ਇਸ ਕਰਕੇ ਪਾਬੰਦੀ ਲਾਈ ਜਾ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਸਰਕਾਰ ਦੇ ਜਿਹੜੇ ਸਾਇੰਟਿਸਟ ਨੇ ਉਹਨਾਂ ਦਾ ਇਹ ਦਾਅਵਾ ਕਿ ਇਹਦੇ ਨਾਲ ਨੁਕਸਾਨ ਹੁੰਦਾ। ਪਹਿਲਾਂ ਪੈਰਾਸੀਟਾਮੋਲ ਤੇ ਵੀ ਪਾਬੰਦੀ ਲਾਉਣ ਦੀ ਗੱਲ ਆਈ ਸੀ। ਕਿੰਨੀਆਂ ਸਾਰੀਆਂ ਲਗਭਗ ਚੌਦਾਂ ਪੰਦਰਾਂ ਉਹ ਸਾਲਟ ਜਿਹੜੇ ਆਮ ਹੀ ਆਪਾਂ ਘਰਾਂ 'ਚ ਵਰਤਦੇ ਹਾਂ, ਪਿਛਲੇ ਸਾਲ ਉਹਨਾਂ ਤੇ ਪਾਬੰਦੀ ਲੱਗੀ ਹੈ, ਤਾਂ ਹੁਣ ਨੀਮੋਸਲਾਈਡ ਤੇ ਪਾਬੰਦੀ ਲੱਗੀ ਹੈ। ਇੱਕ ਗੱਲ ਯਾਦ ਰੱਖਿਓ, ਇਹ ਗੋਲੀਆਂ, ਇਹ ਟੀਕੇ ਛੇਤੀ ਛੇਤੀ ਇਹ ਜਿਹੜੀ ਐਲੋਪੈਥੀ ਆ ਇਹਨੂੰ ਯੂਜ਼ ਨਹੀਂ ਕਰਨਾ ਚਾਹੀਦਾ ਜਦੋਂ ਤੱਕ ਬਾਡੀ ਬਰਦਾਸ਼ਤ ਕਰਦੀ ਹੈ। ਤੁਹਾਨੂੰ ਪੇਟ ਦਰਦ ਹੈ, ਤੁਹਾਨੂੰ ਸਿਰ ਦਰਦ ਹੈ, ਤੁਹਾਨੂੰ ਛੋਟਾ ਮੋਟਾ ਬੁਖਾਰ ਹੈ, ਤੁਹਾਨੂੰ ਲੂਜ਼ ਮੋਸ਼ਨ ਹੈ, ਉਹ ਜਿਹੜੇ ਬਾਹਰੀ ਲੱਛਣ ਨੇ, ਅੰਦਰ ਪ੍ਰੋਬਲਮ ਹੋਰ ਹੁੰਦੀ ਹੈ। ਬੁਖਾਰ ਚੜ੍ਹਨਾ ਕੋਈ ਬਿਮਾਰੀ ਨਹੀਂ ਹੁੰਦਾ, ਬੁਖਾਰ ਤਾਂ ਬਾਡੀ ਗਰਮ ਕਰਕੇ ਆਪਣੇ ਆਪ ਨੂੰ ਠੀਕ ਕਰ ਰਹੀ ਹੁੰਦੀ ਹੈ ਤੇ ਅਸੀਂ ਗੋਲੀ ਖਾ ਕੇ ਬੁਖਾਰ ਉਤਾਰ ਦਿੰਦੇ ਹਾਂ ਤੇ ਜਿਹੜਾ ਵਾਇਰਸ ਅੰਦਰ ਗਿਆ ਉਹ ਉਸੇ ਤਰ੍ਹਾਂ ਰਹਿ ਜਾਂਦਾ। ਲੂਜ਼ ਮੋਸ਼ਨ ਮਤਲਬ ਕਿ ਜਦੋਂ ਪੇਟ 'ਚ ਕੁਝ ਗਲਤ ਗਿਆ ਤਾਂ ਸਾਡੇ ਪੇਟ ਦਾ ਸੁਰੱਖਿਆ ਤੰਤਰ ਉਹ ਗਲਤ ਚੀਜ਼ ਨੂੰ ਬਾਹਰ ਕੱਢਣ ਦੇ ਲਈ ਅੰਤੜੀਆਂ ਤੋਂ ਬਹੁਤ ਤੇਜ਼ੀ ਦੇ ਨਾਲ ਵਰਕ ਕਰਾਉਂਦਾ। ਅਸੀਂ ਕਹਿੰਦੇ ਹਾਂ ਜੀ ਛੇਤੀ ਛੇਤੀ ਗੋਲੀਆਂ ਖਾਓ ਤੇ ਆ ਲੂਜ਼ ਮੋਸ਼ਨ ਰੋਕੋ, ਪਰ ਇਹ ਸਾਨੂੰ ਸਮਝਣਾ ਪਏਗਾ ਬਾਡੀ ਇੱਕ ਬਹੁਤ ਵੱਡਾ ਆਪਣੇ ਆਪ ਵਿੱਚ ਡਾਕਟਰ ਹੈ। ਸੋ ਛੇਤੀ ਕੀਤੇ ਕੋਈ ਵੀ ਕੈਮੀਕਲ ਜਿਹੜੇ ਨੇ ਉਹ ਅੰਦਰ ਗੋਲੀਆਂ ਦੇ ਰੂਪ 'ਚ ਨਹੀਂ ਸੁੱਟਣੇ ਚਾਹੀਦੇ। ਜਿਵੇਂ ਜਿਵੇਂ ਮੈਡੀਕਲ ਸਾਇੰਸ ਤਰੱਕੀ ਕਰ ਰਹੀ ਹੈ, ਜਿਵੇਂ ਜਿਵੇਂ ਵਿਗਿਆਨ ਤਰੱਕੀ ਕਰ ਰਿਹਾ, ਉਵੇਂ ਉਵੇਂ ਬਹੁਤ ਸਾਰੀਆਂ ਨਵੀਆਂ ਖੋਜਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਇਸ ਮਾਮਲੇ ਤੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਔਰ ਅਗਲੀ ਇੱਕ ਹੋਰ ਖਬਰ ਹੈ, ਡੇਟ ਸ਼ੀਟ ਜਾਰੀ ਹੋਈ ਹੈ, ਡੇਟ ਸ਼ੀਟ ਜਾਰੀ ਹੋਈ ਹੈ ਪੇਪਰਾਂ ਦੀ। ਜਿਹੜੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਉਹਨੇ ਪੇਪਰਾਂ ਦੀ ਡੇਟ ਸ਼ੀਟ ਜਾਰੀ ਕੀਤੀ ਹੈ, ਕਿਹੜੀ ਤਰੀਕ ਤੋਂ ਕਿਹੜੀ ਤਰੀਕ ਤੱਕ ਪੇਪਰ ਹੋਣਗੇ ਅੱਠਵੀਂ ਦੇ, ਦਸਵੀਂ ਦੇ ਤੇ ਬਾਰ੍ਹਵੀਂ ਦੇ। ਨੋਟ ਕਰ ਲਿਓ, ਅੱਠਵੀਂ ਦੇ ਪੇਪਰ ਜਿਹੜੇ ਆ ਉਹ ਸਤਾਰਾਂ ਤੋਂ ਸਤਾਈ ਫਰਵਰੀ ਤੱਕ ਚੱਲਣਗੇ ਔਰ ਜਿਹੜੇ ਛੇ ਮਾਰਚ ਤੋਂ ਇੱਕ ਅਪ੍ਰੈਲ ਤੱਕ ਦਸਵੀਂ ਦੇ ਪੇਪਰ ਚੱਲਣਗੇ ਔਰ ਬਾਰ੍ਹਵੀਂ ਜਮਾਤ ਦੀਆਂ ਪ੍ਰੀਖਿਆਵਾਂ ਸਤਾਰਾਂ ਫਰਵਰੀ ਤੋਂ ਸ਼ੁਰੂ ਹੋਣਗੀਆਂ ਤੇ ਚਾਰ ਅਪ੍ਰੈਲ ਤੱਕ ਚੱਲਣਗੀਆਂ। ਇਹ ਡੇਟ ਸ਼ੀਟ ਜਿਹੜੀ P S E B Punjab School Education Board ਹੈ, ਉਹਨੇ ਜਾਰੀ ਕਰ ਦਿੱਤੀ ਹੈ, ਨੋਟ ਕਰ ਲਓ। ਔਰ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਪੰਜਾਬ 'ਚ ਇਸ ਟਾਈਮ ਛਾਇਆ ਪਿਆ, ਉਹ ਹੈ ਟੋਪੀਆਂ ਨੇਜਿਆਂ ਤੇ ਟੰਗਣ ਦਾ। ਪਿਛਲੇ ਦਿਨੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੁਝ ਵਿਅਕਤੀਆਂ ਨੇ, ਜਿਹੜੇ ਉੱਥੇ ਸ਼ਰਧਾਲੂ ਆਏ, ਉਹਨਾਂ ਤੋਂ ਕੁਝ ਦੀਆਂ ਟੋਪੀਆਂ ਸਿਰਾਂ ਤੇ ਲਈਆਂ, ਲੁਹਾਈਆਂ ਤੇ ਉਹ ਨੇਜਿਆਂ ਤੇ ਟੰਗ ਕੇ ਪ੍ਰਦਰਸ਼ਨ ਕੀਤਾ। ਇਹਦੇ ਤੇ ਵੱਡਾ ਰੌਲਾ ਪਿਆ, ਕੋਈ ਪੱਖ 'ਚ ਬੋਲ ਰਿਹਾ, ਕੋਈ ਵਿਰੋਧ 'ਚ ਬੋਲ ਰਿਹਾ। ਤੁਹਾਨੂੰ ਕੀ ਲੱਗਦਾ? ਵੈਸੇ ਮੈਨੂੰ ਇਹ ਲੱਗਦਾ ਕਿ ਸਿੱਖ ਹੋਏ ਸਿਰ ਟੋਪੀ ਧਰੇ, ਸਾਤ ਜਨਮ ਕੁਸ਼ਟੀ ਹੋਏ ਮਰੇ, ਇਸ ਤਰ੍ਹਾਂ ਦਾ ਵਿਚਾਰ ਜਿਹੜਾ ਉਹ ਜਦ ਪੇਸ਼ ਕੀਤਾ ਜਾਂਦਾ ਤਾਂ ਉਹ ਸਿੱਖਾਂ ਵਾਸਤੇ ਹੈ। ਮੰਨ ਲਓ ਕੋਈ ਦੂਜੇ ਧਰਮਾਂ ਦੇ ਲੋਕ, ਮੁਸਲਮ ਭਾਈਚਾਰਾ, ਹਿੰਦੂ ਭਾਈਚਾਰਾ, ਈਸਾਈ ਭਾਈਚਾਰਾ, ਬੋਧੀ ਭਾਈਚਾਰਾ, ਜੈਨੀ ਭਾਈਚਾਰਾ, ਪਾਰਸੀ ਭਾਈਚਾਰਾ, ਕੋਈ ਵੀ ਭਾਈਚਾਰੇ ਦਾ ਵਿਅਕਤੀ ਜੇ ਸ਼ਰਧਾ ਵਸ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਨਮਨ ਕਰਨ ਦੇ ਲਈ ਗੁਰਦੁਆਰਾ ਸਾਹਿਬ ਆਉਂਦਾ, ਤਾਂ ਅਸੀਂ ਇਹ ਸ਼ਰਤ ਨਹੀਂ ਰੱਖ ਸਕਦੇ ਵੀ ਪਹਿਲਾਂ ਪੱਗ ਬੰਨੋ ਤੇ ਫਿਰ ਆਓ। ਉਹ ਤੇ ਆਪਣੇ ਹਿਸਾਬ ਨਾਲ ਜੋ ਉਹਨਾਂ ਦਾ ਰਹਿਣ ਸਹਿਣ ਉਵੇਂ ਆਉਣਗੇ। ਤੇ ਜੇ ਅਸੀਂ ਇਹ ਕਵਾਂਗੇ ਵੀ ਵੇਖੋ, ਜੇ ਤਾਂ ਤੁਸੀਂ ਪੱਗ ਬੰਨ ਕੇ ਆਉਂਗੇ ਤਾਂ ਠੀਕ ਹੈ, ਨਹੀਂ ਤਾਂ ਆਓ ਹੀ ਨਾ, ਜੇ ਟੋਪੀ ਲੈ ਕੇ ਆਉਂਗੇ ਤੇ ਅਸੀਂ ਤਾਂ ਟੋਪੀਆਂ ਲਾਵਾਂਗੇ, ਤਾਂ ਫਿਰ ਕੀ ਹੈ? ਠੀਕ ਹੈ? ਦੂਜੇ ਭਾਈਚਾਰਿਆਂ ਦੇ ਲੋਕਾਂ ਨੂੰ ਵੀ ਜਿਹੜੇ ਮਹਾਨ ਸਾਡੇ ਸਾਹਿਬਜ਼ਾਦੇ ਨੇ, ਸਾਡੇ ਗੁਰੂ ਸਾਹਿਬਾਨ ਨੇ, ਉਹਨਾਂ ਦਾ ਸਤਿਕਾਰ ਕਰਨ ਦਾ ਅਧਿਕਾਰ ਸਾਨੂੰ ਦੇਣਾ ਚਾਹੀਦਾ ਹੈ। ਜੇ ਕੋਈ ਵਿਅਕਤੀ ਅੰਮ੍ਰਿਤ ਛਕਿਆ, ਸਾਬਤ ਸੂਰਤ ਸਿੱਖ, ਜੇ ਉਹ ਟੋਪੀ ਲੈਂਦਾ ਫਿਰ ਤੇ ਉਹ ਤੇ ਇਤਰਾਜ਼ ਕਰਨਾ ਚਾਹੀਦਾ, ਫਿਰ ਤਾਂ ਕੀਤਾ ਜਾ ਸਕਦਾ। ਵੈਸੇ ਇਹਦੇ ਉੱਪਰ ਵੀ ਜਿਹੜੇ ਤਰਕਸ਼ੀਲ ਨੇ ਉਹਨਾਂ ਦੇ ਵਿਚਾਰ ਹੋਰ ਨੇ। ਉਹ ਕਹਿੰਦੇ ਆ ਕਿ ਇਹ ਨਿੱਜੀ ਆਜ਼ਾਦੀ ਦਾ ਮਾਮਲਾ ਹੈ, ਕੱਪੜੇ ਕਿਹੜੇ ਕਿਹਨੇ ਕਿਵੇਂ ਪਾਉਣੇ ਨੇ। ਪਰ ਤਰਕਸ਼ੀਲਾਂ ਦੀ ਸੋਚ ਆਪਣੀ ਵੱਖਰੀ ਸੋਚ ਹੈ। ਜੇ ਆਪਾਂ ਜਮਹੂਰੀ ਤਰੀਕੇ ਨਾਲ ਵੀ ਗੱਲ ਕਰੀਏ ਤਾਂ ਮਾਮਲਾ ਇੱਥੇ ਆਉਂਦਾ ਕਿ ਜੇਕਰ ਦੂਜੇ ਭਾਈਚਾਰਿਆਂ ਦੇ ਵਿਅਕਤੀ ਸਾਡੇ ਸਾਹਿਬਜ਼ਾਦਿਆਂ, ਸਾਡੇ ਗੁਰੂ ਸਾਹਿਬਾਨਾਂ ਦਾ ਕਦਰ ਕਰਦੇ ਹੋਏ ਸਾਡੇ ਗੁਰਧਾਮਾਂ ਤੱਕ ਆਉਂਦੇ ਨੇ, ਤਾਂ ਉਹਨਾਂ ਦੇ ਨਾਲ ਇਹ ਜਿਹੜਾ ਵਿਵਹਾਰ ਹੈ ਉਹ ਠੀਕ ਨਹੀਂ ਹੈ। ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਪਿਛਲੇ ਦਿਨਾਂ 'ਚ ਕਈ ਨਵੀਆਂ ਚੀਜ਼ਾਂ ਅਕਾਲ ਤਖਤ ਸਾਹਿਬ ਤੋਂ ਸਾਹਮਣੇ ਆਈਆਂ। ਜਦੋਂ ਜਸਬੀਰ ਜੱਸੀ ਜਿਹੜੇ ਗਾਇਕ ਹੈ, ਉਹਨਾਂ ਨੇ ਧਾਰਮਿਕ ਗੀਤ ਗਾ ਦਿੱਤੇ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਇਹ ਗਲਤ ਕੀਤਾ ਹੈ, ਉਦੋਂ ਵੀ ਰੌਲਾ ਪਿਆ। ਮੁੱਖ ਮੰਤਰੀ Bhangwant Mann ਨੇ ਕਿਹਾ ਕਿ ਫਿਰ ਅਸੀਂ ਧਾਰਮਿਕ ਗੀਤ ਗਾਉਣ ਤੋਂ ਵੀ ਰੋਕ ਦਿਆਂਗੇ। ਅਕਸ਼ੇ ਕੁਮਾਰ ਬਹੁਤ ਵੱਡਾ ਫਿਲਮ ਸਟਾਰ ਹੈ, ਉਹਨੇ ਪਿੱਛੇ ਗੁਰਬਾਣੀ ਦੀ ਇੱਕ ਗਾ ਕੇ ਇੱਕ ਪੇਸ਼ਕਾਰੀ ਕੀਤੀ ਸੀ, ਕੈਸਟ ਕੱਢੀ ਸੀ ਕੁਝ ਸਾਲ ਪਹਿਲਾਂ। ਇਸੇ ਤਰ੍ਹਾਂ ਬਾਲੀਵੁੱਡ ਦੇ ਬਹੁਤ ਸਾਰੇ ਉਹ ਵਿਅਕਤੀ ਜਿਹੜੇ ਮੋਨੇ ਨੇ, ਜਿਹੜੇ ਸਾਬਤ ਸੂਰਤ ਨਹੀਂ, ਉਹ ਕਈ ਵਾਰ ਗੁਰਬਾਣੀ ਗਾਉਂਦੇ ਨੇ। ਬਹੁਤ ਸਾਰੇ ਲੋਕ ਪਾਠ ਕਰਦੇ ਨੇ, ਭਾਵੇਂ ਕਿ ਉਹ ਮੋਨੇ ਨੇ, ਭਾਵੇਂ ਕਿ ਉਹ ਸਾਬਤ ਸੂਰਤ ਨਹੀਂ। ਇਹਨਾਂ ਦੇ ਉੱਪਰ ਦੁਬਾਰਾ ਵਿਚਾਰਨਾ ਚਾਹੀਦਾ। ਔਰ ਇੱਕ ਬਹੁਤ ਵੱਡੀ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਖੀ ਕਿ ਜਿਹੜੀ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ, ਬਹੁਤ ਵੱਡਾ ਪ੍ਰਭਾਵ ਉਸਨੇ ਪਾਇਆ। ਬਾਲ ਮਨਾਂ ਤੋਂ ਲੈ ਕੇ ਵੱਡਿਆਂ ਤੱਕ, ਵਿਦੇਸ਼ਾਂ ਤੱਕ ਉਹ ਫਿਲਮ ਨੇ ਬਹੁਤ ਵੱਡਾ ਪ੍ਰਭਾਵ ਪਾਇਆ। ਵੱਡੇ ਵੱਡੇ ਇਕੱਠ ਕਰਕੇ ਉਹ ਫਿਲਮ ਦਿਖਾਈ ਜਾਂਦੀ ਰਹੀ ਲੋਕਾਂ ਨੂੰ ਸਾਹਿਬਜ਼ਾਦਿਆਂ ਦੇ ਮਹਾਨ ਇਤਿਹਾਸ ਬਾਰੇ। ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਨਵੇਂ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਜੇ ਮੈਂ ਉਸ ਟਾਈਮ ਜਥੇਦਾਰ ਹੁੰਦਾ ਤਾਂ ਮੈਂ ਉਹ ਫਿਲਮ ਤੇ ਬੈਨ ਲਾ ਦੇਣਾ ਸੀ। ਕੀ ਤੁਹਾਨੂੰ ਇਹ ਗੱਲ ਠੀਕ ਲੱਗਦੀ ਹੈ? ਉਹ ਕਹਿੰਦੇ ਕਿ ਇਸ ਤਰ੍ਹਾਂ ਸਾਡੇ ਜਿਹੜੇ ਸਿੱਖ ਇਤਿਹਾਸ ਦੇ ਮਹਾਨ ਪਾਤਰ ਨੇ, ਉਹਨਾਂ ਨੂੰ ਇਦਾਂ ਨਹੀਂ ਪੇਸ਼ ਕੀਤਾ ਜਾਣ ਦੀ ਆਗਿਆ ਦਿੱਤੀ ਜਾ ਸਕਦੀ। ਪਰ ਇੱਥੇ ਇੱਕ ਸਵਾਲ ਆ, ਇੱਕ ਉਹ ਦੌਰ ਸੀ ਜਦੋਂ ਜਦੋਂ ਸਿਰਫ ਹੱਥੀਂ ਲਿਖ ਕੇ ਹੀ ਇਤਿਹਾਸ ਅੱਗੇ ਤੋਰਿਆ ਜਾਂਦਾ ਸੀ, ਪੱਤਿਆਂ ਤੇ ਲਿਖਿਆ ਜਾਂਦਾ ਸੀ। ਫਿਰ ਇੱਕ ਦੌਰ ਆਇਆ, ਕਾਗਜ਼ ਬਣਨ ਲੱਗ ਗਿਆ ਤੇ ਕਾਗਜ਼ ਦੇ ਉੱਪਰ ਹੱਥ ਨਾਲ ਸਿਆਹੀ ਨਾਲ ਲਿਖਿਆ ਜਾਣ ਲੱਗ ਪਿਆ। ਫਿਰ ਇੱਕ ਦੌਰ ਆਇਆ ਜਦੋਂ ਪ੍ਰਿੰਟਿੰਗ ਮਸ਼ੀਨਾਂ ਆਈਆਂ, ਪ੍ਰਿੰਟ ਮੀਡੀਆ ਦੀ ਖੋਜ ਹੁੰਦੀ ਹੈ, ਤਾਂ ਪ੍ਰਿੰਟ ਮੀਡੀਆ ਦੇ ਰਾਹੀਂ ਉਹ ਜਿਹੜੇ ਇਤਿਹਾਸ ਨੇ ਉਹਨੂੰ ਅੱਗੇ ਤੋਰਿਆ ਗਿਆ। ਫਿਰ ਇੱਕ ਦੌਰ ਆਇਆ ਇਲੈਕਟ੍ਰੋਨਿਕ ਮੀਡੀਆ ਦਾ। ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਸੋਸ਼ਲ ਮੀਡੀਆ, ਡਿਜੀਟਲ ਮੀਡੀਆ। ਤਾਂ ਇਸ ਟਾਈਮ ਸਾਡੇ ਜਿਹੜੇ ਸਾਡਾ ਯੂਥ ਹੈ, ਜਿਹੜਾ ਸਾਡਾ ਬਚਪਨ ਹੈ, ਉਹ ਲਿਖਤਾਂ ਪੜ੍ਹਨ ਤੋਂ ਬਹੁਤ ਦੂਰ ਹੈ। ਸਟੱਡੀ ਕਲਚਰ ਖਤਮ ਹੋ ਗਿਆ। ਤਾਂ ਹੁਣ ਜ਼ਿਆਦਾਤਰ ਨੜਿਨਵੇਂ ਫੀਸਦੀ ਲੋਕ ਵੀਡੀਓ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਚੀਜ਼ਾਂ ਵੇਖਦੇ ਨੇ। ਤਾਂ ਕੀ ਉਹ ਸਾਰੇ ਕੁਝ ਦੇ ਉੱਪਰ ਜੇ ਅਸੀਂ ਰੋਕ ਲਾ ਦੇਂਗੇ ਤਾਂ ਕੀ ਇਹ ਠੀਕ ਹੋਏਗਾ? ਜਿਹੜੀ ਨਵੀਂ ਵਿਧਾ, ਨਵੇਂ ਤਰੀਕੇ ਨੇ ਪ੍ਰਚਾਰ ਪ੍ਰਸਾਰ ਦੇ, ਕੀ ਉਹਨਾਂ ਨੂੰ ਅਜਮਾਉਣ ਤੇ ਪਾਬੰਦੀ ਹੋਣੀ ਚਾਹੀਦੀ ਹੈ? ਮੇਰਾ ਕੋਈ ਟਿੱਪਣੀ ਨਹੀਂ, ਮੇਰੇ ਨਾਲੋਂ ਤੁਸੀਂ ਸਾਰੇ ਸਿਆਣੇ ਹੋ, ਮੇਰੇ ਨਾਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿਆਣੇ, ਮੇਰੇ ਨਾਲੋਂ ਸਾਰੇ ਸਿਆਣੇ ਹੋ। ਮੈਂ ਤੁਹਾਡੇ ਤੋਂ ਪੁੱਛ ਰਿਹਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਨਵੇਂ ਤਰੀਕੇ ਨਹੀਂ ਅਪਣਾਏ ਜਾਣੇ ਚਾਹੀਦੇ, ਇਹਨਾਂ ਦਾ ਬਾਈਕਾਟ ਕੀਤਾ ਜਾਣਾ ਚਾਹੀਦਾ? ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।